ਵਿਧਾਇਕ ਪੁੱਤਰਾਂ ਨੂੰ ਨੌਕਰੀ ਦੇਣ ਦੇ ਖਿਲਾਫ ਲੋਕ ਇਨਸਾਫ ਪਾਰਟੀ ਦੇ ਵੱਲੋਂ ਲੰਬੇ ਸਮੇਂ ਤੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਲੜੀ ਦੇ ਵਿੱਚ ਨਾਰਥ ਹਲਕੇ ਤੋਂ ਲੋਕ ਇਨਸਾਫ ਪਾਰਟੀ ਦੇ ਨੇਤਾ ਲਗਾਤਾਰ ਭੁੱਖ ਹੜਤਾਲ ਕਰ ਰਹੇ ਨੇ। ਉਹਨਾਂ ਦੇ ਵੱਲੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ ਤੇ ਮਾਰਚ ਸ਼ਹੀਦਾਂ ਦੀ ਪ੍ਰਤਿਮਾ ਤੇ ਜਾ ਕੇ ਰੋਕਿਆ। ਉਹਨਾਂ ਨੇ ਮੰਗ ਕੀਤੀ ਕਿ ਵਿਧਾਇਕਾਂ ਦੇ ਪੁੱਤਰਾਂ ਨੂੰ ਨੌਕਰੀ ਵਾਪਸ ਲਈ ਜਾਵੇ ਅਤੇ ਉਹਨਾਂ ਨੇ ਇਸ ਲਈ ਸਿੱਧੂ ਸਾਹਿਬ ਨੂੰ ਵੀ ਅਪੀਲ ਕੀਤੀ ਹੈ।
ਮਕਸਦ ਸੀਗਾ। ਅੱਜ ਅਸੀਂ ਸ਼ਹੀਦਾਂ ਦੇ ਚਰਨ ਧੋ ਕੇ ਪਾਣੀ ਪਾਣੀ ਪੀਤਾ ਹੈ ਔਰ ਧੰਨਵਾਦ ਕਰ ਰਹੇ ਹਾਂ ਕਿ ਤੁਹਾਡੇ ਪਰਿਵਾਰਾਂ ਨੇ ਕਦੇ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਤੁਹਾਡੀ ਕੁਰਬਾਨੀ ਤੋਂ ਬਾਅਦ ਕਦੇ ਕੋਈ ਐਦਾਂ ਦੀ ਨੌਕਰੀ ਜਾਂ ਹਰ ਕੰਮ ਦੇ ਵਿੱਚ, ਚਾਹੇ ਉਹ ਗੈਸ ਏਜੰਸੀ ਹੋਵੇ, ਚਾਹੇ ਕੋਈ ਕਿਸੇ ਕਿਸਮ ਦਾ ਹੋਵੇ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਐਪਲੀਕੇਸ਼ਨ ਨਹੀਂ ਦਿੱਤੀ। ਉਹਨਾਂ ਨੇ ਦੇਸ਼ ਹਿੱਤਾਂ ਦੇ ਉੱਤੇ ਪਹਿਰੇਦਾਰੀ ਕੀਤੀ ਹੈ, ਚਾਹੇ ਸ਼ਹੀਦ ਜਿਹੜੇ ਚਲੇ ਗਏ ਤੇ ਚਾਹੇ ਉਹਨਾਂ ਦੇ ਪਰਿਵਾਰ ਸੀਗੇ। ਤੇ ਅੱਜ ਅੱਜ ਸਰਕਾਰਾਂ ਬਚਾਉਣ ਵਾਸਤੇ ਖਰੀਦੋ ਫਰੋਖਤ ਦੇ ਵਿੱਚ ਸਾਡੇ MLA ਸਾਹਿਬਾਨ ਵੀ ਉਹੋ ਜਿਹੇ ਜਿਹੜੇ ਨੌਕਰੀਆਂ ਲੈਂਦੇ ਆ ਔਰ ਉਹੋ ਜਿਹੇ ਦੇਣ ਵਾਲੇ। ਸੋ ਮੇਰੀ ਗੁਜ਼ਾਰਿਸ਼ ਹੈ, ਨਵਜੋਤ ਸਿੱਧੂ ਜੀ ਨਵੇਂ ਬਣੇ ਆ ਪ੍ਰਧਾਨ ਕਾਂਗਰਸ ਪਾਰਟੀ ਦੇ, ਬਹੁਤ ਵੱਡੇ ਵਾਅਦੇ ਕੀਤੇ ਸੀਗੇ। ਇਹ ਵੀ ਇੱਕ ਵਾਅਦਾ ਸੀਗਾ ਕਿ ਮੈਂ ਇਹ ਕਿਹੜੀ ਨੌਕਰੀ ਬਈ, ਇਹਨਾਂ ਦੀ ਕਿਹੜਾ ਹੱਕ ਬਣਦਾ ਨੌਕਰੀ ਤੇ, ਵੀ ਇਹ ਨੌਕਰੀਆਂ ਅਸੀਂ ਵਾਪਸ ਲਵਾਂਗੇ। ਤੇ ਮੇਰੀ ਨਵਜੋਤ ਸਿੱਧੂ ਜੀ ਨੂੰ ਬੇਨਤੀ ਹੈ ਕਿ ਜਿਹੜਾ ਤੁਸੀਂ ਸਾਰੇ ਮੀਡੀਆ ਦੇ ਵਿੱਚ ਸਟੇਟਮੈਂਟ ਦਿੱਤੀ ਹੋਈ ਹੈ ਨਾ, ਤੁਹਾਡੀ ਰਿਕਾਰਡਿੰਗ ਵੀ ਹੈ, ਵੀ ਇਹ ਨੌਕਰੀਆਂ ਵਾਪਸ ਲਈਆਂ ਜਾਣਗੀਆਂ। ਤੇ ਮੇਰੀ ਦੋਨੇ ਹੱਥ ਜੋੜ ਕੇ ਬੇਨਤੀ ਹੈ ਸ਼ਹੀਦਾਂ ਦੇ ਪਹਿਰੇਦਾਰੀ 'ਚ ਖੜ ਕੇ ਕਿ ਇਹ ਜਿਹੜੀਆਂ ਨੌਕਰੀਆਂ ਹੈ ਬਿਨਾਂ ਟਾਈਮ ਤੋਂ, ਬਿਨਾਂ ਦੇਰੀ ਤੋਂ ਵਾਪਸ ਲਈਆਂ ਜਾਣ।
ਅਗਲਾ ਕੀ ਪਲਾਨ ਸੰਘਰਸ਼ ਰਹੂਗਾ ਜੀ?
ਸੰਘਰਸ਼ ਸਾਡਾ ਜਾਰੀ ਹੈ, ਜਾਰੀ ਸੰਘਰਸ਼ ਹੈ।
ਇੱਦਾਂ ਹੀ ਚੱਲੂਗਾ?
ਪੰਦਰਾਂ ਅਗਸਤ ਨੂੰ ਜਦੋਂ ਇਹ ਆਜ਼ਾਦੀ ਦਾ ਪ੍ਰੋਗਰਾਮ ਮਨਾਉਣਗੇ ਨਾ, ਤਾਂ ਇਹ ਲੋਕ ਇਨਸਾਫ ਪਾਰਟੀ ਦੇ ਜੁਝਾਰੂ ਵਰਕਰ ਤੇ ਸਾਰਾ ਨਾਰਥ ਹਲਕਾ ਜੇ ਇਹ ਮੰਗ ਵਾਪਸ ਨਾ ਲਈ ਤਾਂ ਉਸ ਦਿਨ ਉਹ ਸਰਕਾਰੀ ਫੰਕਸ਼ਨ ਦੇ ਬਾਹਰ ਜਾ ਕੇ ਇਸੇ ਤਰ੍ਹਾਂ ਹੀ ਵਿਰੋਧ ਕਰਾਂਗੇ।
ਤੇ ਸੀਬੀਆਈ ਸਾਹਿਬ, ਦੇਖਿਆ ਜਾਵੇ ਬਾਕੀਆਂ ਨੇ ਨੌਕਰੀ ਵਾਪਸ ਕੀਤੀ, ਕਿ ਪਾਂਡੇ ਸਾਹਿਬ ਦੇ ਪਰਿਵਾਰ ਨੂੰ ਜ਼ਰੂਰੀ ਹੈ ਨੌਕਰੀ?
ਦੇਖੋ, ਉਹ ਤਾਂ ਉਹਨਾਂ ਦਾ ਹਰ ਚੀਜ਼ ਦੇ ਉੱਤੇ ਹੱਕ ਹੈ ਨਾ। ਟਿਕਟ ਦੇ ਦਿਓ ਤਾਂ ਵੀ ਉਹਨਾਂ ਦਾ ਹੀ ਹੱਕ ਹੈ, ਮੰਤਰੀ ਮੰਡਲ ਦੀ ਵਾਰੀ ਆਵੇ ਤਾਂ ਵੀ ਹੱਕ ਹੈ, ਜੇ ਕੋਈ ਪੈਟਰੋਲ ਪੰਪ ਨਿਕਲੇ, ਗੈਸ ਏਜੰਸੀ ਨਿਕਲੇ ਤਾਂ ਵੀ ਉਹਨਾਂ ਦਾ ਹੱਕ ਹੈ, ਤੇ ਜੇ ਤਹਿਸੀਲਦਾਰ ਦੀ ਨੌਕਰੀ ਹੋਵੇ ਤਾਂ ਵੀ ਉਹਨਾਂ ਦਾ ਹੱਕ ਹੈ। ਇਹ ਬੇਸ਼ਰਮੀ ਦੀ ਸਾਰੀ ਹੱਦ ਬੰਨੇ ਜਿਹੜੀ ਹੈ ਨਾ, ਉਹ ਟੱਪ ਚੁੱਕੇ ਹੈ।
ਤੇ ਪਾਂਡੇ ਸਾਹਿਬ ਦਾ ਕਹਿਣਾ ਵੀ ਸਾਡਾ ਵੀ ਸ਼ਹੀਦਾਂ ਦਾ ਪਰਿਵਾਰ ਹੈ।
ਮੈਂ ਕਹਿੰਦਾ ਜੀ, ਦੇਸ਼ ਦੇ ਸ਼ਹੀਦ ਵੱਡੇ ਕਿ ਪਾਰਟੀ ਦੇ ਸ਼ਹੀਦ ਵੱਡੇ ਆ? ਜਿਨ੍ਹਾਂ ਨੇ ਦੇਸ਼ ਲਈ ਸ਼ਹਾਦਤ ਦਿੱਤੀ ਉਹਨਾਂ ਦੇ ਪਰਿਵਾਰ ਤਾਂ ਦੇਖੋ ਟੋਕਰੀ ਚੱਕੀ ਹੋਈ ਹੈ ਸਿਰ ਤੇ। ਆਹ ਦੇਖੋ, ਇਹ ਇਹ ਸ਼ਹੀਦ ਦਾ ਪੋਤਾ ਜੀ ਨੇ।
ਸੀਬੀਆਈ ਸਾਹਿਬ, ਕਿਹੜੀ ਜਗ੍ਹਾ ਤੋਂ ਤੁਸੀਂ ਇਹ ਪੈਦਲ ਆਏ ਹੋ, ਕਿੱਥੇ ਆ ਕੇ ਤੁਸੀਂ ਸਮਾਪਤ?
ਅਸੀਂ ਅੱਜ ਭੁੱਖ ਹੜਤਾਲ ਵਾਲੀ ਜਗ੍ਹਾ ਤੋਂ ਬੀਬੀਆਂ ਨੇ ਔਰ ਵਿਧਾਨ ਸਭਾ ਹਲਕਾ ਉੱਤਰੀ ਦੇ ਜਿੰਨੇ ਨੌਜਵਾਨ ਸਾਥੀ ਮੇਰੇ ਵੀਰ ਜਿੰਨੇ ਸਾਰੇ ਇਕੱਤਰ ਹੋਏ, ਅਸੀਂ ਧਰਨੇ ਵਾਲੀ।
ਜਗ੍ਹਾ ਤੋਂ।
Ludhiana ਤੋਂ bureau report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.